ਵਾਹੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ ਸੀ, ਇਹ ਸਤਰਾਂ ਉਹਨਾਂ ਨੇ ਉਸ ਵੇਲੇ ਬੋਲੀਆਂ ਸੀ। ਖੰਡੇ ਬਾਟੇ ਦੀ ਪੌਲ 'ਚੋਂ ਉਹਨਾਂ ਨੇ ਖਾਲਸਾ ਪੰਥ ਸਾਜਿਆ ਸੀ। ਤੋ ਅੱਜ ਖਾਲਸਾ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਜਨਮ ਦਿਹਾੜਾ, ਆਪਣਾ ਪ੍ਰਗਟ ਦਿਹਾੜਾ ਬੜੇ ਹੀ ਚਾਵਾਂ ਤੇ ਮਨਾਰਿਆਂ ਦੇ ਨਾਲ ਮਨਾ ਰਿਹਾ ਵਾ। ਸੋ ਇਸੇ ਹੀ ਤਰ੍ਹਾਂ ਅੱਜ Italy ਦੇ ਗੁਰਦੁਆਰਾ ਗੋਬਿੰਦਸਰ ਸਾਹਿਬ ਲਵੀਨੀਓ ਦੀਆਂ ਸੰਗਤਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ਾਲ Nagar Kirtan ਸਜਾਉਣਾ ਕੀਤਾ ਗਿਆ ਹੈ। ਪੁਰਾਤਨ ਆਂਕੜਿਆਂ ਦੇ ਮੁਤਾਬਕ ਕੋਈ 15 ਤੋਂ ਲੈ ਕੇ 10,000 ਸੰਗਤਾਂ ਦਾ ਇੱਥੇ ਇਕੱਠ ਹੁੰਦਾ ਹੈ ਤੇ ਸੈਂਟਰ Italy ਦਾ ਸਭ ਤੋਂ ਪੁਰਾਣਾ ਗੁਰਦੁਆਰਾ ਹੋਣ ਦੇ ਨਾਤੇ ਸੰਗਤਾਂ ਦੂਰ ਦਰਾਡੇ ਤੋਂ ਇੱਥੇ Nagar Kirtan ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਆਉਂਦੀਆਂ ਨੇ। ਸੋ ਆਓ ਆਪਾਂ ਅੱਜ ਚੱਲਦੇ ਹਾਂ ਸਮੁੰਦਰ ਦੇ ਕੰਢੇ ਤੇ ਵਸੇ ਹੋਏ ਸ਼ਹਿਰ ਅੰਸੀਓ, ਜਿਹਨੂੰ ਕਿ ਅਸੀਂ ਲਵੀਨੀਓ ਕਹਿ ਦਿੰਦੇ ਹਾਂ, ਜਿੱਥੇ ਅੱਜ ਸਿੱਖ ਸੰਗਤਾਂ ਵੱਲੋਂ Nagar Kirtan ਸਜਾਉਣਾ ਕੀਤਾ ਗਿਆ ਹੈ। ਆਪਾਂ ਜਿੱਥੇ ਇਸ Nagar Kirtan ਵਿੱਚ ਸ਼ਮੂਲੀਅਤ ਕਰਕੇ Gurbani ਜਸ ਆਏ ਹੋਏ ਜਥਿਆਂ ਤੋਂ ਕੀਰਤਨ ਸਰਵਣ ਕਰਾਂਗੇ, ਉੱਥੇ ਨਾਲ ਦੀ ਨਾਲ ਹੀ ਤੁਹਾਡੀਆਂ ਸੰਗਤਾਂ ਦੇ ਨਾਲ ਗੱਲਾਂ ਬਾਤਾਂ ਵੀ ਕਰਾਵਾਂਗੇ। ਤੋ ਆਓ ਚੱਲਦੇ ਹਾਂ Italy ਦੇ ਸ਼ਹਿਰ ਲਵੀਨੀਓ ਤੇ ਤੱਕਦੇ ਹਾਂ ਇਸ Nagar Kirtan ਦੇ ਅੱਖੀਂ ਦੇਖੇ ਹੋਏ ਦ੍ਰਿਸ਼।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੋਬਿੰਦਸਰ ਲਵੀਨੀਓ ਦੀਆਂ ਸਮੂਹ ਸੰਗਤਾਂ, ਕਮੇਟੀ ਵੀਰਾਂ ਦੇ ਸਹਿਯੋਗ ਦੇ ਨਾਲ ਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ। ਖਾਲਸੇ ਦੇ ਪ੍ਰਗਟ ਦਿਹਾੜੇ ਦੇ ਸੰਬੰਧ ਵਿੱਚ ਸੰਗਤਾਂ ਨੇ ਰਲ ਕੇ Nagar Kirtan ਦਾ ਆਯੋਜਨ ਕੀਤਾ, ਜੋ ਗੁਰਦੁਆਰਾ ਸਾਹਿਬ ਤੋਂ ਚੱਲ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਪ੍ਰਸਤੀ ਦੇ ਹੇਠ ਪੰਜਾਂ ਪਿਆਰਿਆਂ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਅੰਦਰ ਪੰਡਾਲ ਵਿੱਚ ਪਹੁੰਚੇ, ਜਿੱਥੇ ਹੀ ਬੜੇ ਰਸ ਭਿੰਨੇ ਦੇ ਕੀਰਤਨ ਦੇ ਨਾਲ ਬੱਚਿਆਂ ਨੇ, ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਨੇ ਪਾਵਨ ਬਾਣੀ ਦਾ ਹਰਜਸ ਕੀਰਤਨ ਸਰਵਣ ਕੀਤਾ ਤੇ ਕਰਾਇਆ। ਸੋ ਉੱਥੇ ਦੀਆਂ ਇਲਾਕੇ ਦੀਆਂ ਸੰਗਤਾਂ ਜਿਨ੍ਹਾਂ ਨੇ ਰਲ ਮਿਲ ਕੇ ਸਾਰਿਆਂ ਨੇ ਅਲੱਗ-ਅਲੱਗ ਚੀਜ਼ਾਂ ਦੇ ਸਟਾਲ ਲਾ ਕੇ ਗੁਰੂ ਦੀ ਸੋਭਾ, ਗੁਰੂ ਦੇ ਲੰਗਰਾਂ ਵਿੱਚ ਵਾਧੇ ਕੀਤੇ, ਸਾਰਿਆਂ ਦਾ ਧੰਨਵਾਦ। ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ, ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰਿਆਂ ਹੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੀ ਸਾਡੇ ਕੋਲ ਚੱਲ ਕੇ ਆਏ, ਜਿਨ੍ਹਾਂ ਨੇ ਸਾਡੀਆਂ ਇੱਥੇ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਹਿੱਸਾ ਪਾਇਆ, ਸਾਰਿਆਂ ਦਾ ਧੰਨਵਾਦ। ਸੋ ਅੱਜ ਜਿਹੜਾ ਪ੍ਰੋਗਰਾਮ ਹੈ, ਬੜੇ ਹੀ ਸੁੰਦਰ ਤਰੀਕੇ ਦੇ ਨਾਲ, ਬੜੇ ਹੀ ਸੋਹਣੇ ਤਰੀਕੇ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਹੋ ਨਿਬੜਿਆ। ਸੋ ਸਤਿਗੁਰਾਂ ਦੇ ਚਰਨਾਂ ਵਿਖੇ ਅਰਦਾਸ ਹੈ ਕਿ ਅੱਗੇ ਵਾਸਤੇ ਵੀ ਸਾਡੇ ਸਿਰ ਤੇ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਹੈ ਪ੍ਰੋਗਰਾਮ ਕਰਦੇ ਰਹੀਏ। ਜਿੰਨੇ ਵੀ ਮੀਡੀਆ ਵਾਲੇ ਵੀਰ ਹਨ, ਉਹਨਾਂ ਦਾ ਵੀ ਸਤਿਕਾਰ ਹੈ।
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਗੁਰੂ ਵਿਸਾਖੀ ਦਾ ਦਿਹਾੜਾ ਮਨਾਉਂਦੇ ਹੋਏ Nagar Kirtan ਵਿੱਚ ਸਾਰੀਆਂ ਸੰਗਤਾਂ ਪਹੁੰਚੀਆਂ, ਸਾਰਿਆਂ ਨੂੰ ਲੱਖ ਲੱਖ ਕੋਟ ਕੋਟ ਵਧਾਈਆਂ ਹੋਣ ਜੀ। ਇੱਕ ਬੇਨਤੀ ਹੋਰ ਆ ਜੀ, ਜਦੋਂ ਵੀ ਅਸੀਂ ਨਗਰ ਕੀਰਤਨਾਂ ਵਿੱਚ ਆਉਂਦੇ ਹਾਂ, ਇਹ ਸਾਡੀ ਹੱਥ ਜੋੜ ਕੇ ਬੇਨਤੀ ਆ, ਮਹਾਰਾਜ ਦੇ ਮਗਰ ਜਾਂਦੇ ਆ, ਜੋੜੇ ਖੋਲ੍ਹ ਕੇ ਜਾਓ ਜੀ, ਮਰਜ਼ਾਦਾ ਦਾ ਖਿਆਲ ਰੱਖੋ ਜੀ। ਜਿੱਥੇ ਪ੍ਰਬੰਧਕ ਇੰਨੇ ਪ੍ਰਬੰਧ ਕਰਦੇ ਆ ਜੀ, ਸੰਗਤਾਂ ਦਾ ਵੀ ਫਰਜ਼ ਬਣਦਾ ਮਗਰ ਜੋੜੇ ਖੋਲ੍ਹ ਕੇ ਜਾਣ ਦਾ, ਆਪਣੇ ਮਰਜ਼ਾਦਾ ਦਾ ਖਿਆਲ ਰੱਖਣ ਦਾ ਜੀ। ਇਹ ਮਨਾਉਣ ਦਾ ਤਾਂ ਹੀ ਫਾਇਦਾ ਜਦੋਂ ਆਪਾਂ ਗੁਰੂ ਘਰ ਦੇ ਪ੍ਰਬੰਧਕਾਂ ਦਾ ਕਹਿਣਾ ਮੰਨਾਂਗੇ, ਮਰਜ਼ਾਦਾ 'ਤੇ ਚੱਲਾਂਗੇ, ਮਰਜ਼ਾਦਾ ਕਾਇਮ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ।
ਇਸ ਵਕਤ ਸਮੇਂ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਦਲਬੀਰ ਸਿੰਘ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਕਿੰਨੇ ਕੁ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਮੈਂ ਇੱਥੇ, ਮੈਨੂੰ 21 ਸਾਲ ਹੋ ਗਏ ਇਸੇ ਗੁਰਦੁਆਰਾ ਸਾਹਿਬ ਵਿਖੇ ਹੈੱਡ ਗ੍ਰੰਥੀ ਦੀ ਸੇਵਾ ਨਿਭਾਉਂਦੇ ਨੂੰ। ਸੰਗਤ ਦੇ ਨਾਲ ਬੜਾ ਪ੍ਰੇਮ ਹੈ, ਪਿਆਰ ਹੈ। ਸਾਰੀ ਸੰਗਤਾਂ ਨੇ ਪਰਿਵਾਰ ਵਾਂਗੂ ਮੇਰਾ ਬਣਿਆ ਹੋਇਆ, ਇੱਥੇ ਲੱਗਦਾ ਵੀ ਮੇਰਾ ਆਪਣਾ ਪਰਿਵਾਰ ਹੈ। ਇੱਥੇ ਮੈਂ ਬਹੁਤ ਦੇਰ ਤੋਂ ਸੇਵਾ ਕਰ ਰਿਹਾ ਜੀ।
ਸੋ ਅੱਜ ਖਾਲਸੇ ਦੇ ਪ੍ਰਗਟ ਦਿਹਾੜੇ ਤੇ ਇੱਕ ਵਿਸ਼ਾਲ Nagar Kirtan ਸਜਾਉਣਾ ਕੀਤਾ ਗਿਆ ਵਾ। ਸੋ ਜਦੋਂ ਆਪਾਂ ਗੱਲ ਕਰਦੇ ਹਾਂ Italy ਦੀ, ਤੇ ਬਹੁਤ ਸਾਰੇ ਜਿਹੜੇ ਲੋਕ ਅੱਜ Italy ਦੇ ਵੱਖ-ਵੱਖ ਹਿੱਸਿਆਂ 'ਚ ਵੱਸਦੇ ਨੇ, ਉਹ ਇਸੇ ਹੀ ਧਰਤੀ ਤੋਂ ਪੇਪਰ ਬਣਾ ਕੇ, ਇਸੇ ਹੀ ਸ਼ਹਿਰ 'ਚ ਰਹਿ ਕੇ ਉਹ ਦੂਸਰੇ ਦੇਸ਼ਾਂ 'ਚ ਜਾਂ ਦੂਸਰੇ Italy ਦੇ ਕੋਨਿਆਂ 'ਚ ਵਸੇ ਨੇ। ਪਰ ਤੁਸੀਂ ਸੰਖੇਪ ਜਿਹੇ 'ਚ ਦੱਸੋ ਕਿ ਇੱਥੇ ਨਗਰ ਕੀਰਤਨਾਂ ਦੀ ਜਿਹੜੀ ਆਰੰਭਤਾ ਵਾ, ਉਹ ਕਦੋਂ ਹੁੰਦੀ ਆ ਤੇ ਜਿਹੜਾ ਆਲੀਸ਼ਾਨ ਗੁਰਦੁਆਰਾ ਬਣਿਆ ਦਿਖਦਾ, ਇਹਦੀ ਸ਼ੁਰੂਆਤ ਕਿੱਦਾਂ ਹੁੰਦੀ ਆ?
ਹਾਂ ਜੀ, ਇੱਥੇ ਤਕਰੀਬਨ ਮੈਨੂੰ 21 ਸਾਲ ਹੋ ਗਏ ਜੀ। ਮੇਰੇ ਤੋਂ ਵੀ ਪਹਿਲਾਂ ਇੱਥੇ Nagar Kirtan ਹੋ ਰਹੇ ਆ। ਰੋਮਾ ਦੇ ਵਿੱਚੋਂ ਪਹਿਲਾਂ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਇਲਾਕਾ ਇਕੱਠਾ ਹੋ ਕੇ ਇੱਕੋ Nagar Kirtan ਹੁੰਦਾ ਸੀ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਗੁਰਦੁਆਰਾ ਸਾਹਿਬ ਵੱਧਦੇ ਗਏ, ਅੱਗੇ ਤੋਂ ਅੱਗੇ ਵਾਧਾ ਹੁੰਦਾ ਗਿਆ ਸਿੱਖੀ ਦੇ ਵਿੱਚ ਵੀ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ। ਇਸ ਕਰਕੇ ਹੁਣ ਹੌਲੀ ਹੌਲੀ ਕਰਕੇ ਤਕਰੀਬਨ ਜਿੰਨੇ ਵੀ ਗੁਰਦੁਆਰਾ ਸਾਹਿਬ ਹਨ, ਸਾਰੇ ਆਪਣੇ ਆਪਣੇ Nagar Kirtan ਕੱਢਦੇ ਹਨ। ਕੋਈ ਵਿਸਾਖੀ ਦੇ ਦਿਹਾੜੇ 'ਤੇ ਕਰਦਾ ਹੈ, ਕੋਈ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ 'ਤੇ, ਕੋਈ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਹਾੜੇ 'ਤੇ। ਇਸ ਤਰ੍ਹਾਂ ਕਰਕੇ ਹਰ ਇੱਕ ਬੰਦਾ ਆਪਣੇ ਹਿਸਾਬ ਦੇ ਨਾਲ Nagar Kirtan ਹੋ ਰਹੇ ਹਨ ਜੀ। ਤੇ
ਸੋ ਜਦੋਂ ਮੈਂ ਸ਼ੁਰੂ ਚ ਆਇਆ ਸੀ, ਜਦੋਂ ਆਰੰਭਤਾ ਸ਼ੁਰੂ ਹੋਈ ਸੀ ਇਹਨਾਂ ਸਮਾਗਮਾਂ ਦੀ, ਤੇ ਸਾਡੀ ਇੱਕ ਸੋਚ ਹੁੰਦੀ ਸੀ ਪ੍ਰਬੰਧਕਾਂ ਦੀ ਤੇ ਸੰਗਤਾਂ ਦੀ ਕਿ ਅਸੀਂ ਇਸ ਸ਼ਹਿਰ ਦੇ ਲੋਕਾਂ ਨੂੰ ਦੱਸਣਾ ਵਾ ਕਿ ਜਿਹੜਾ ਖਾਲਸਾ ਵਾ ਉਹ ਕਿਸ ਤਰ੍ਹਾਂ ਪ੍ਰਗਟ ਹੋਇਆ ਜਾਂ ਸਾਡੀ ਮਹਾਨਤਾ ਕੀ ਆ। ਉਹ ਜਿਹੜਾ ਅਸੀਂ ਅੱਜ ਤੋਂ 20-25 ਸਾਲ ਪਹਿਲਾਂ ਇੱਕ ਸੰਦੇਸ਼ ਦੇਣ ਲਈ ਇਹਨਾਂ ਲੋਕਾਂ ਨੂੰ ਤੁਰੇ ਸੀ, ਸਮਝਾਉਣ ਲਈ ਆਪਣੇ ਪੰਥ ਬਾਰੇ, ਉਹ ਦੇਣ ਵਿੱਚ ਕਾਮਯਾਬ ਹੋਏ ਆ ਜਾਂ ਅਸੀਂ ਕਿੱਥੇ ਖੜੇ ਆ?
ਹਾਂਜੀ, ਫਿਰ ਗੱਲ ਜੇ ਸੱਚੀ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਅਸੀਂ ਕੋਈ ਬਹੁਤ ਵਧੀਆ ਤਰੀਕੇ ਦੇ ਨਾਲ ਕੋਈ ਸਿੱਖੀ ਦਾ ਪ੍ਰਚਾਰ ਕਰ ਸਕੀਏ ਹੋਈਏ। ਤਕਰੀਬਨ ਸਾਡੇ ਦੇ ਵਿੱਚ ਵੰਡੀਆਂ ਹੀ ਪਈਆਂ, ਧੜੇਬੰਦੀਆਂ ਹੀ ਹੋਈਆਂ, ਹਰ ਇੱਕ ਥਾਂ ਕੋਈ ਨਾ ਕੋਈ ਆਪਾਂ ਦੇਖ ਰਹੇ ਹਾਂ ਮੀਡੀਆ ਦੇ ਉੱਤੇ, ਹਰ ਇੱਕ ਥਾਂ ਦੇ ਉੱਤੇ ਕੋਈ ਲੜਾਈ, ਕੋਈ ਝਗੜਾ ਹੋ ਰਿਹਾ। ਸਾਨੂੰ ਇਕੱਤਰ ਹੋਣ ਦੀ ਲੋੜ ਸੀ, ਤਾਂ ਕਰਕੇ ਸਾਂਝੀਵਾਲਤਾ ਦਾ ਸੰਦੇਸ਼ ਦਈਏ। ਅਸੀਂ ਇਹਨਾਂ ਲੋਕਾਂ ਨੂੰ ਦੱਸਣਾ ਸੀ ਅਸੀਂ ਵੀ ਕੌਣ ਹੈ, ਗੁਰੂ ਸਾਹਿਬ ਦੇ ਸਪੁੱਤਰ ਹਾਂ ਅਸੀਂ, ਖਾਲਸਾ ਅਸੀਂ। ਅਤੇ ਸਾਡਾ ਹੀ ਆਪਣਾ ਹੀ ਇਹੋ ਜਿਹਾ ਸਿਸਟਮ ਜਿਹਾ ਹੋਇਆ ਵਾ ਵੀ ਅਸੀਂ ਸਾਡੇ ਦੇ ਵਿੱਚ ਵੀ ਆਪਸ ਦੇ ਵਿੱਚ ਪ੍ਰੇਮ ਪਿਆਰ ਦੀ ਥਾਂ 'ਤੇ ਇੱਕ ਦੂਜੇ ਦੇ ਨਾਲ ਹੋਰ ਤਰ੍ਹਾਂ ਦਾ ਮਾਹੌਲ ਜਿਹਾ ਹੋਇਆ ਵਾ। ਸੱਚੀ ਗੱਲ ਤਾਂ ਇਹੀ ਹੈ। ਬਾਕੀ ਸਤਿਗੁਰੂ ਜੀ ਕਿਰਪਾ ਕਰਨ, ਇਕੱਤਰ ਹੋਣ ਦੀ ਲੋੜ ਹੈ ਇਸ ਸਮੇਂ ਕੌਮ ਨੂੰ, ਇੱਕ ਇਨਸਾਨ ਸਾਹਿਬ ਦੇ ਥੱਲੇ ਇਕੱਠੇ ਹੋ ਕਰਕੇ ਤਾਂ ਹੀ ਸਾਡਾ ਕੋਈ।
ਸੋ ਪਰ ਇਹਨੂੰ ਬਦਲਿਆ ਕਿੱਦਾਂ ਜਾ ਸਕਦਾ, ਇਹਦੇ 'ਚ ਸੁਧਾਰ ਕੀ ਹੈ, ਇਹਦੇ ਲਈ ਪਰਿਵਰਤਨ ਕੀ ਆ?
ਪਰਿਵਰਤਨ ਇਹੀ ਹੈ ਜੀ, ਆਪਣੀ ਹਉਮੈ ਨੂੰ ਛੱਡ ਕੇ ਬਸ ਸਭ ਤੋਂ ਵੱਡੀ ਤਾਂ ਕਲੇਸ਼ ਹਉਮੈ ਹੈ ਜੀ। ਬਸ ਮੈਂ ਮੈਂ ਹੋਈ ਪਈ ਹੈ ਸਾਰੇ ਵਿੱਚ, ਇਸ ਕਰਕੇ ਸਭ ਤੋਂ ਵੱਡਾ ਤਾਂ ਕਲੇਸ਼ ਹਉਮੈ ਦਾ ਹੀ ਹੈ। ਆਪਣੀ ਹਉਮੈ ਨੂੰ ਛੱਡੀਏ, ਆਪਣੀ ਚੌਧਰ ਨੂੰ ਛੱਡੀਏ, ਗੁਰੂ ਸਾਹਿਬ ਦੀ ਸੋਚ ਨੂੰ ਸਮਰਪਣ ਹੋਈਏ। ਗੁਰ ਕੀ ਮਤ ਤੋਲੇ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੀ ਮਨ ਮਤ ਛੱਡ ਕੇ ਗੁਰੂ ਦੀ ਮਤ ਦੇ ਜਦੋਂ ਅਸੀਂ ਧਾਰਨੇ ਹੋਵਾਂਗੇ, ਫਿਰ ਸਾਡੀ ਵੀ ਤੇ ਖਾਲਸਾ ਕੌਮ ਦੀ ਚੜ੍ਹਦੀ ਕਲਾ ਹੋਵੇਗੀ।
ਸੋ ਇਹ ਸਨ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ। ਸੋ ਗਿਆਨੀ ਜੀ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਇਹਨਾਂ ਨੂੰ ਇਸੇ ਤਰ੍ਹਾਂ ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਹੀ ਇਹ ਪੰਥ ਦੀ, ਖਾਲਸਾ ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।